ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਹੋ ਜਾਓ ਤਿਆਰ, ਕਿਉਂਕਿ ਹੁਣ ਨਿਆਂ ਦੇ ਦੇਵਤਾ ਅਤੇ ਕਰਮਾਂ ਦਾ ਫਲ ਦੇਣ ਵਾਲੇ ਭਗਵਾਨ ਸ਼ਨੀਦੇਵ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ 27 ਤੋਂ 30 ਜੁਲਾਈ ਯਾਨੀ ਜੁਲਾਈ ਮਹੀਨੇ ਦੇ ਇਹਨਾਂ 4 ਦਿਨਾਂ ਦੇ ਵਿੱਚ ਬਹੁਤ ਵੱਡੀ ਖੁਸ਼ਖਬਰੀ ਮਿਲਣ ਵਾਲੀ ਹੈ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹਨਾਂ 4 ਦਿਨਾਂ ਵਿੱਚ ਸ਼ਨੀ ਦਾ ਸ਼ੇਸ਼ੇ ਯੋਗ ਅਤੇ ਕਾਲ ਸਰਪ ਯੋਗ ਬਣਿਆ ਹੈ, ਜਿਸ ਵਿੱਚ ਤੁਹਾਨੂੰ ਬਹੁਤ ਵੱਡੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ ਅਤੇ ਖੁਸ਼ਖਬਰੀਆਂ ਇੰਨੀਆਂ ਵੱਡੀਆਂ ਹੋਣ ਵਾਲੀਆਂ ਹਨ ਕਿ ਤੁਸੀਂ ਇਹਨਾਂ ਨੂੰ ਸੁਣ ਕੇ ਢੋਲ ਅਤੇ ਨਗਾਰੇ ਦੋਵੇਂ ਵਜਾਓਗੇ। ਤੁਹਾਨੂੰ ਢੋਲ ਅਤੇ ਨਗਾਰੇ ਦੋਵੇਂ ਹੀ ਵਜਾਉਣੇ ਪੈਣਗੇ। ਇੰਨੀਆਂ ਵੱਡੀਆਂ ਖੁਸ਼ਖਬਰੀਆਂ ਹਨ ਤੁਹਾਡੇ ਲਈ। ਦੁਨੀਆ ਵਾਲੇ ਤੁਹਾਡੀ ਕਾਮਯਾਬੀ ਦਾ ਜਲਵਾ ਦੇਖਣਗੇ। ਇੰਨਾ ਚੰਗਾ ਸਮਾਂ ਹੈ ਇਹਨਾਂ 4 ਦਿਨਾਂ ਦੇ ਵਿੱਚ। ਤਾਂ ਦੋਸਤੋ, ਕਿਹੜੀਆਂ-ਕਿਹੜੀਆਂ ਵੱਡੀਆਂ ਖੁਸ਼ਖਬਰੀਆਂ ਹਨ, ਕਿੱਥੋਂ-ਕਿੱਥੋਂ ਤੁਹਾਨੂੰ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ, ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਪੂਰੀ ਸਹੀ ਜਾਣਕਾਰੀ ਦੇਣ ਵਾਲੇ ਹਾਂ। ਇਸ ਵੀਡੀਓ ਰਾਹੀਂ ਅਸੀਂ ਤੁਹਾਨੂੰ ਪੂਰਾ rashifal ਦੱਸਣ ਵਾਲੇ ਹਾਂ, ਇਸ ਲਈ ਤੁਸੀਂ ਇਸ ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਪੂਰਾ ਜ਼ਰੂਰ ਦੇਖੋ। ਇਸ ਵੀਡੀਓ ਨੂੰ ਬਿਲਕੁਲ ਵੀ ਨਾ ਛੱਡਿਓ, ਕਿਉਂਕਿ ਇਹ ਵੀਡੀਓ ਤੁਹਾਡੀ ਰਾਸ਼ੀ ਵਾਲਿਆਂ ਲਈ ਬਹੁਤ ਹੀ ਮਹੱਤਵਪੂਰਨ ਸਾਬਤ ਹੋਣ ਵਾਲੀ ਹੈ। ਇਸ ਲਈ ਆਪਣੇ ਫਾਇਦੇ ਲਈ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਜੀ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਖੁਸ਼ਖਬਰੀਆਂ ਦੇ ਨਾਲ-ਨਾਲ ਕੁਝ ਸਾਵਧਾਨੀਆਂ ਵੀ ਦੱਸਣ ਵਾਲੇ ਹਾਂ, ਜੋ ਤੁਹਾਨੂੰ ਇਹਨਾਂ 4 ਦਿਨਾਂ ਦੇ ਵਿੱਚ ਜ਼ਰੂਰ ਵਰਤਣੀਆਂ ਹਨ। ਇਹ ਸਾਵਧਾਨੀਆਂ ਤੁਹਾਨੂੰ ਹਰ ਹਾਲਾਤ ਵਿੱਚ ਵਰਤਣੀਆਂ ਹਨ, ਨਹੀਂ ਤਾਂ ਤੁਹਾਨੂੰ ਕੋਈ ਵੀ ਲਾਭ ਨਹੀਂ ਮਿਲੇਗਾ। ਤਾਂ ਵੀਡੀਓ ਪੂਰਾ ਦੇਖਣਾ। ਦੋਸਤੋ, ਵੀਡੀਓ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਬੇਨਤੀ ਹੈ ਕਿ ਭਗਵਾਨ ਸ਼ਨੀਦੇਵ ਦੇ ਸੱਚੇ ਭਗਤ ਵੀਡੀਓ ਨੂੰ ਲਾਈਕ ਜ਼ਰੂਰ ਕਰਨ ਅਤੇ ਸੱਚੇ ਦਿਲੋਂ ਕਮੈਂਟ ਬਾਕਸ ਦੇ ਵਿੱਚ ਜੈ ਸ਼ਨੀਦੇਵ ਜ਼ਰੂਰ ਲਿਖਣ, ਜਿਸ ਨਾਲ ਭਗਵਾਨ ਸ਼ਨੀਦੇਵ ਦੀ ਕਿਰਪਾ ਤੁਹਾਡੇ ਉੱਪਰ ਹਮੇਸ਼ਾ ਬਣੀ ਰਹੇ ਅਤੇ ਉਹਨਾਂ ਦਾ ਆਸ਼ੀਰਵਾਦ ਤੁਹਾਨੂੰ ਸਿੱਧਾ ਪ੍ਰਾਪਤ ਹੋ ਸਕੇ। ਤੇ ਦੋਸਤੋ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੁਹਾਡੀ ਰਾਸ਼ੀ ਵਾਲਿਆਂ ਲਈ 27 ਜੁਲਾਈ ਤੋਂ 30 ਜੁਲਾਈ ਯਾਨੀ ਕਿ ਜੁਲਾਈ ਮਹੀਨੇ ਦੇ ਇਹਨਾਂ 4 ਦਿਨਾਂ ਦਾ ਇਹ ਮਹੱਤਵਪੂਰਨ ਸਮਾਂ ਭਗਵਾਨ ਸ਼ਨੀਦੇਵ ਦੀ ਕਿਰਪਾ ਦੇ ਨਾਲ ਹੁਣ ਤੁਹਾਡੀ ਗ੍ਰਹਿ ਨਛੱਤਰਾਂ ਦੇ ਵਿੱਚ ਬਹੁਤ ਵੱਡੇ ਬਦਲਾਅ ਹੋਣ ਵਾਲੇ ਹਨ। ਅਤੇ ਤੁਹਾਨੂੰ ਦੱਸ ਦਈਏ ਕਿ ਇਹ ਜੋ ਬਦਲਾਅ ਹੋਣਗੇ ਤੁਹਾਡੇ ਲਈ ਬੇਹੱਦ ਖਾਸ ਰਹਿਣਗੇ, ਲਾਭਦਾਇਕ ਰਹਿਣਗੇ, ਮਹੱਤਵਪੂਰਨ ਰਹਿਣ ਵਾਲੇ ਹਨ। ਗ੍ਰਹਿਾਂ ਦਾ ਜੋ ਪਰਿਵਰਤਨ ਹੈ ਤੁਹਾਡੇ ਪੱਖ ਵਿੱਚ ਰਹਿਣ ਵਾਲਾ ਹੈ, ਮਤਲਬ ਕਿ ਸਮੇਂ ਦੇ ਚੱਕਰ ਹੀ ਤੁਹਾਡੇ ਪੱਖ ਵਿੱਚ ਰਹੇਗਾ।
ਇੰਨਾ ਚੰਗਾ ਸਮਾਂ ਹੈ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਤੁਹਾਨੂੰ ਪੁਰਾਣੀਆਂ, ਮਤਲਬ ਕਿ ਅਤੀਤ ਵਿੱਚ ਜੋ ਸਮਾਂ ਬੀਤ ਗਿਆ ਹੈ, ਉਸ ਵਿੱਚ ਜੋ ਤੁਸੀਂ ਮਿਹਨਤ ਕੀਤੀ ਸੀ, ਉਹਨਾਂ ਦੇ ਚੰਗੇ ਨਤੀਜੇ ਤੁਹਾਡੇ ਸਾਹਮਣੇ ਆਉਣ ਵਾਲੇ ਹਨ ਅਤੇ ਉਹਨਾਂ ਦੇ ਸਕਾਰਾਤਮਕ ਨਤੀਜੇ ਤੁਹਾਨੂੰ ਪ੍ਰਾਪਤ ਹੋਣਗੇ, ਜਿਸ ਦਾ ਤੁਹਾਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀ। ਤੁਹਾਨੂੰ ਦੱਸ ਦਈਏ ਕਿ ਪਿਛਲੇ ਕੁਝ ਸਮੇਂ ਤੋਂ ਜਿੰਨਾ ਵੀ ਕਾਰਜਾਂ ਵਿੱਚ ਕਿਸੇ ਵੀ ਪ੍ਰਕਾਰ ਦੀਆਂ ਰੁਕਾਵਟਾਂ ਆ ਰਹੀਆਂ ਸਨ, ਹੁਣ ਉਹਨਾਂ ਦੇ ਨਿਵਾਰਨ ਦਾ ਸਮਾਂ ਆ ਗਿਆ ਹੈ। ਅਜਿਹਾ ਸਮਾਂ ਹੈ, ਇਸ ਸਮੇਂ ਗ੍ਰਹਿ ਸਥਿਤੀਆਂ ਤੁਹਾਡੇ ਪੱਖ ਵਿੱਚ ਹਨ। ਭਗਵਾਨ ਸ਼ਨੀਦੇਵ ਦੀ ਅਪਾਰ ਕਿਰਪਾ ਤੁਹਾਡੇ ਉੱਪਰ ਇਸ ਸਮੇਂ ਬਣੀ ਰਹੇਗੀ। ਖੁਸ਼ਖਬਰੀਆਂ ਦਾ ਭੰਡਾਰ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਸੰਤਾਨ ਦੇ ਨਾਲ ਸੰਬੰਧਿਤ ਕਿਸੇ ਸਮੱਸਿਆ ਦਾ ਹੱਲ ਮਿਲੇਗਾ, ਜਿਸ ਨਾਲ ਤੁਸੀਂ ਤਣਾਅ ਮੁਕਤ ਮਹਿਸੂਸ ਕਰੋਗੇ ਅਤੇ ਨਾਲ ਹੀ ਕਿਸੇ ਮੰਗਲੀਕ ਕਾਰਜ ਦੀ ਵੀ ਯੋਜਨਾ ਬਣੇਗੀ। ਘਰ ਪਰਿਵਾਰ ਵਿੱਚ ਵੱਡੇ ਬਜ਼ੁਰਗਾਂ ਦਾ ਆਸ਼ੀਰਵਾਦ ਅਤੇ ਪਿਆਰ ਘਰ ਪਰਿਵਾਰ ਵਿੱਚ ਸਕਾਰਾਤਮਕ ਊਰਜਾ ਬਣਾ ਕੇ ਰੱਖੇਗਾ। ਤੁਹਾਡੀ ਮਿਹਨਤ ਚੰਗਾ ਰੰਗ ਲੈ ਕੇ ਆਵੇਗੀ, ਜਿਸ ਨਾਲ ਤੁਹਾਡੇ ਵਿੱਚ ਆਤਮ ਵਿਸ਼ਵਾਸ ਅਤੇ ਊਰਜਾ ਵਧੇਗੀ। ਆਪਣੀ ਯੋਗਤਾ ਅਤੇ ਸਮਰੱਥਾ 'ਤੇ ਤੁਹਾਨੂੰ ਮਾਣ ਹੋਵੇਗਾ। ਦੋਸਤੋ, ਕੋਈ ਸ਼ੁਭ ਸਮਾਚਾਰ ਵੀ ਤੁਹਾਨੂੰ ਪ੍ਰਾਪਤ ਹੋਵੇਗਾ। ਉਹ ਸ਼ੁਭ ਸਮਾਚਾਰ ਸਿੱਖਿਆ ਨਾਲ ਸੰਬੰਧਿਤ ਹੋਣਗੇ, ਨੌਕਰੀ ਨਾਲ ਸੰਬੰਧਿਤ ਹੋਣਗੇ, ਵਪਾਰ ਖੇਤਰ ਨਾਲ ਜੁੜੇ, ਮਤਲਬ ਕਿ ਸ਼ੁਭ ਯੋਗ ਬਣ ਗਏ ਹਨ ਤੁਹਾਡੇ ਲਈ। ਘਰ ਦੇ ਸੀਨੀਅਰ ਵਿਅਕਤੀਆਂ ਦੀ ਸਲਾਹ ਤੁਹਾਡੇ ਲਈ ਵਰਦਾਨ ਸਾਬਤ ਹੋਵੇਗੀ। ਉਹਨਾਂ ਦੇ ਅਸੂਲਾਂ ਅਤੇ ਸਿਧਾਂਤਾਂ ਦੇ ਨਾਲ ਕਿਸੇ ਵੀ ਕੀਮਤ 'ਤੇ ਸਮਝੌਤਾ ਨਾ ਕਰੋ। ਇਹ ਤੁਹਾਡੇ ਮਾਣ ਸਨਮਾਨ ਵਿੱਚ ਵਾਧਾ ਕਰੇਗਾ। ਤੁਹਾਨੂੰ ਨਾਲ ਹੀ ਇਹ ਵੀ ਦੱਸ ਦਈਏ ਕਿ ਤੁਹਾਡੇ ਲਈ ਇਸ ਸਮੇਂ ਨੌਕਰੀ ਪ੍ਰਾਪਤੀ ਦੇ ਯੋਗ ਹਨ, ਖਾਸ ਤੌਰ 'ਤੇ ਉਹਨਾਂ ਲਈ ਜਿਨ੍ਹਾਂ ਨੇ ਪ੍ਰਤੀਯੋਗੀ ਪ੍ਰੀਖਿਆ ਦਿੱਤੀ ਹੈ। ਸਰਕਾਰੀ ਨੌਕਰੀ ਨਾਲ ਸੰਬੰਧਿਤ ਕੋਈ ਚੰਗਾ ਸ਼ੁਭ ਸਮਾਚਾਰ ਉਹਨਾਂ ਦੇ ਪੱਖ ਵਿੱਚ ਆ ਸਕਦਾ ਹੈ। ਉਹਨਾਂ ਦੀ ਮਿਹਨਤ ਰੰਗ ਲਿਆਏਗੀ। ਜਿਵੇਂ ਕਿ ਅਸੀਂ ਵੀਡੀਓ ਵਿੱਚ ਪਹਿਲਾਂ ਦੱਸਿਆ ਹੈ, ਸਮਾਂ ਹੀ ਕੁਝ ਅਜਿਹਾ ਹੈ ਤੁਹਾਡੇ ਲਈ। ਕੁਝ ਜ਼ਰੂਰੀ ਸਾਵਧਾਨੀਆਂ ਤੇ ਤੁਹਾਨੂੰ ਇਹ ਦੱਸ ਦਈਏ ਕਿ ਇਸ ਸਮੇਂ ਤੁਹਾਨੂੰ ਕਿਸੇ ਅਣਜਾਣ ਵਿਅਕਤੀ 'ਤੇ ਵੀ ਜ਼ਿਆਦਾ ਵਿਸ਼ਵਾਸ ਨਾ ਕਰੋ। ਉਸ ਦੀਆਂ ਗੱਲਾਂ ਤੁਹਾਡੇ ਲਈ ਨੁਕਸਾਨਦਾਇਕ ਸਾਬਤ ਹੋ ਸਕਦੀਆਂ ਹਨ। ਉਸ ਦੀਆਂ ਗੱਲਾਂ ਵਿੱਚ ਨਾ ਆਓ ਤੇ ਤੁਸੀਂ ਜੋ ਕਰੋ ਆਪਣੇ ਆਪ ਸੋਚ ਸਮਝ ਕੇ ਕਰੋ ਤੇ ਆਪਣੇ ਕ੍ਰੋਧ ਅਤੇ ਉਤੇਜਨਾ 'ਤੇ ਕਾਬੂ ਰੱਖੋ। ਤੁਹਾਡਾ ਇਹ ਸੁਭਾਅ ਤੁਹਾਡੇ ਲਈ ਜ਼ਿਆਦਾਤਰ ਪਰੇਸ਼ਾਨੀ ਦਾ ਕਾਰਨ ਬਣ ਜਾਂਦਾ ਹੈ। ਆਪਣੇ ਕ੍ਰੋਧ ਅਤੇ ਉਤੇਜਨਾ ਨੂੰ ਸੰਜਮ ਨਾਲ ਵਰਤੋ, ਧੀਰਜ ਨਾਲ ਕੰਮ ਲਓ, ਜ਼ਰੂਰ ਕੰਮ ਵਿੱਚ ਸਫਲਤਾ ਮਿਲੇਗੀ ਤੁਹਾਨੂੰ। ਕਿਉਂਕਿ ਤੁਹਾਨੂੰ ਘਬਰਾਉਣਾ ਇਸ ਲਈ ਵੀ ਨਹੀਂ ਹੈ ਕਿਉਂਕਿ ਸਮੇਂ ਦਾ ਜੋ ਚੱਕਰ ਹੈ ਤੁਹਾਡੇ ਪੱਖ ਵਿੱਚ ਹੈ, ਗ੍ਰਹਿਾਂ ਦੀ ਚਾਲ ਤੁਹਾਡੇ ਪੱਖ ਵਿੱਚ ਹੈ, ਤਾਂ ਘਬਰਾਉਣਾ ਨਹੀਂ ਹੈ। ਬਸ ਦ੍ਰਿੜ ਨਿਸ਼ਚੇ ਦੇ ਨਾਲ ਤੁਹਾਨੂੰ ਅੱਗੇ ਵਧਣਾ ਹੋਵੇਗਾ। ਸਫਲਤਾਵਾਂ ਤੁਹਾਡੇ ਕਦਮ ਚੁੰਮਣ ਵਾਲੀਆਂ ਹਨ ਇਸ ਸਮੇਂ। ਪ੍ਰੇਮ ਸੰਬੰਧ ਅਤੇ ਕੈਰੀਅਰ। ਪ੍ਰੇਮ ਸੰਬੰਧਾਂ ਨਾਲ ਸੰਬੰਧਿਤ ਗੱਲ ਕਰੀਏ ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪਤੀ ਪਤਨੀ ਦੇ ਸੰਬੰਧ ਮਿੱਠੇ ਰਹਿਣਗੇ। ਜੇ ਤੁਸੀਂ ਕਿਸੇ ਨਾਲ ਪਿਆਰ ਕਰਦੇ ਹੋ ਤਾਂ ਉਸ ਨੂੰ ਪਿਆਰ ਦਾ ਇਜ਼ਹਾਰ ਕਰ ਸਕਦੇ ਹੋ। ਇਹ ਤੁਹਾਡੇ ਪੱਖ ਵਿੱਚ ਸਾਬਤ ਹੋਵੇਗਾ। ਤੁਸੀਂ ਆਪਣੇ ਮਨਚਾਹੇ ਜੀਵਨ ਸਾਥੀ ਦੀ ਚੋਣ ਵੀ ਕਰ ਸਕਦੇ ਹੋ। ਤੁਹਾਨੂੰ ਮਨਚਾਹਾ ਪਿਆਰ ਮਿਲਣ ਵਾਲਾ ਹੈ। ਪ੍ਰੇਮ ਸੰਬੰਧਾਂ ਦੇ ਲਿਹਾਜ਼ ਨਾਲ ਵੀ ਸਮਾਂ ਚੰਗਾ ਹੈ। ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਰਹੇਗਾ। ਜੀਵਨ ਸਾਥੀ ਦਾ ਤੁਹਾਨੂੰ ਭਰਪੂਰ ਸਹਿਯੋਗ ਮਿਲੇਗਾ। ਬਹੁਤ ਚੰਗਾ ਸਮਾਂ ਹੈ। ਪ੍ਰੇਮ ਸੰਬੰਧਾਂ ਨਾਲ ਸੰਬੰਧਿਤ ਅਤੇ ਨਾਲ ਹੀ ਤੁਹਾਡੇ ਕੈਰੀਅਰ ਅਤੇ ਵਪਾਰ ਨਾਲ ਜੁੜੀ ਗੱਲ ਕਰੀਏ ਤਾਂ ਦੋਸਤੋ, ਤੁਹਾਨੂੰ ਹੁਣ ਵਰਤਮਾਨ ਵਿੱਚ ਆਪਣੇ ਕਾਰਜ ਵਪਾਰ ਤੇ ਹੀ ਧਿਆਨ ਕੇਂਦਰਿਤ ਕਰਨਾ ਹੋਵੇਗਾ। ਕੁਝ ਨਵਾਂ ਕੰਮ ਸ਼ੁਰੂ ਕਰੋ ਤਾਂ ਸਥਿਤੀਆਂ ਜਾਣ ਲਓ, ਕਿਉਂਕਿ ਮਿਹਨਤ ਦੇ ਅਨੁਸਾਰ ਤੁਹਾਨੂੰ ਉਸ ਦੇ ਸਹੀ ਨਤੀਜੇ ਵੀ ਹਾਸਲ ਹੋਣਗੇ। ਸੋਚ ਸਮਝ ਕੇ ਕੋਈ ਕਾਰਜ ਕਰੋਗੇ ਅਤੇ ਨਾਲ ਹੀ ਧਨ ਕਿਸੇ ਨੂੰ ਦੇ ਰਹੇ ਹੋ ਤਾਂ ਸੋਚ ਸਮਝ ਕੇ ਦਿਓ। ਯਕੀਨੀ ਬਣਾ ਲਓ ਕਿ ਉਹ ਧਨ ਤੁਹਾਡਾ ਕਦੋਂ ਵਾਪਸ ਮਿਲੇਗਾ, ਨਹੀਂ ਤਾਂ ਤੁਹਾਡਾ ਪੈਸਾ ਫਸ ਸਕਦਾ ਹੈ। ਪੈਸੇ ਦੇ ਲੈਣ ਦੇਣ ਵਿੱਚ ਥੋੜ੍ਹੀ ਸਾਵਧਾਨੀ ਵਰਤੋ। ਵੈਸੇ ਤਾਂ ਧਨ ਪ੍ਰਾਪਤੀ ਦੇ ਯੋਗ ਹਨ, ਪਰ ਪੈਸੇ ਕਿਸੇ ਨੂੰ ਦੇ ਰਹੇ ਹੋ ਤਾਂ ਸੋਚ ਸਮਝ ਕੇ ਦੇਣਾ, ਨਹੀਂ ਤਾਂ ਫਸ ਜਾਏਗਾ ਪੈਸਾ। ਅਤੇ ਅੰਨ੍ਹੇਵਾਹ ਵਿਸ਼ਵਾਸ ਨਹੀਂ ਕਰਨਾ ਹੈ ਕਿਸੇ ਤੇ ਵੀ, ਸੋਚ ਸਮਝ ਕੇ ਵਿਸ਼ਵਾਸ ਕਰੋ। ਅਤੇ ਨਾਲ ਹੀ ਜੋ ਲੋਕ ਨੌਕਰੀ ਕਰਦੇ ਹਨ, ਉਹਨਾਂ ਨੂੰ ਨੌਕਰੀ ਦੇ ਨਾਲ ਸੰਬੰਧਿਤ ਵੱਡੀ ਖੁਸ਼ਖਬਰੀ ਪ੍ਰਾਪਤ ਹੋਵੇਗੀ। ਇਹ ਲਿਖ ਲਓ ਤੁਸੀਂ, ਤਨਖਾਹ ਵਾਧਾ ਹੋ ਸਕਦਾ ਹੈ, ਪ੍ਰਮੋਸ਼ਨ ਹੋ ਸਕਦਾ ਹੈ ਜਾਂ ਸਥਾਨ ਪਰਿਵਰਤਨ ਸੰਬੰਧਿਤ ਕੋਈ ਖੁਸ਼ਖਬਰੀ ਮਿਲ ਸਕਦੀ ਹੈ। ਖੁਸ਼ਖਬਰੀ ਮਿਲਣੀ ਤੈਅ ਹੈ। ਨੌਕਰੀ ਨਾਲ ਸੰਬੰਧਿਤ ਜੋ ਲੋਕ ਨੌਕਰੀ ਕਰਦੇ ਹਨ ਅਤੇ ਜੋ ਲੋਕ ਨੌਕਰੀ ਨਹੀਂ ਕਰਦੇ, ਨੌਕਰੀ ਨਾਲ ਸੰਬੰਧਿਤ ਕੋਸ਼ਿਸ਼ ਕਰਦੇ ਰਹੋ ਤਾਂ ਉਹ ਕੋਸ਼ਿਸ਼ ਵੀ ਉਹਨਾਂ ਦੀ ਅਸਫਲ ਨਹੀਂ ਹੋਵੇਗੀ, ਸਫਲਤਾ ਮਿਲੇਗੀ। ਤੁਹਾਨੂੰ ਨੌਕਰੀ ਮਿਲਣ ਦੇ ਯੋਗ ਹਨ, ਕਿਉਂਕਿ ਅਸੀਂ ਪਹਿਲਾਂ ਵੀ ਦੱਸਿਆ ਹੈ ਕਿ ਗ੍ਰਹਿ ਨਕਸ਼ਤਰਾਂ ਦੀ ਚਾਲ ਤੁਹਾਡੇ ਪੱਖ ਵਿੱਚ ਹੈ। ਹੁਣ ਭਗਵਾਨ ਸ਼ਨੀਦੇਵ ਦੀ ਕਿਰਪਾ ਤੁਹਾਡੇ ਉੱਪਰ ਬਣੇਗੀ, ਤਾਂ ਸਮੇਂ ਦਾ ਲਾਭ ਉਠਾਓ, ਸਮੇਂ ਨੂੰ ਹੱਥੋਂ ਨਾ ਜਾਣ ਦਿਓ। ਦੋਸਤੋ, ਤੁਹਾਨੂੰ ਇਹ ਦੱਸ ਦਈਏ ਕਿ ਜੇ ਤੁਸੀਂ ਆਪਣੇ ਜੀਵਨ ਵਿੱਚ ਅੱਗੇ ਵਧਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਇੱਕ ਨਿਯਮ ਬਣਾ ਲਓ। ਜਿੰਨਾ ਤੁਸੀਂ ਗਰੀਬ ਅਤੇ ਜ਼ਰੂਰਤਮੰਦ ਲੋਕਾਂ ਦੀ ਮਦਦ ਕਰੋਗੇ, ਸਫਲਤਾ ਤੁਹਾਡੇ ਓਨੇ ਹੀ ਕਦਮ ਚੁੰਮੇਗੀ। ਉਹਨਾਂ ਦੀਆਂ ਦੁਆਵਾਂ ਤੁਹਾਨੂੰ ਲਾਭ ਦੇਣਗੀਆਂ। ਤੁਸੀਂ ਜੋ ਵੀ ਬਣੇ ਸ਼ਰਧਾ ਅਤੇ ਸਮਰੱਥਾ ਅਨੁਸਾਰ ਅੰਨ ਦਾਨ, ਵਸਤਰ ਦਾਨ ਜ਼ਰੂਰ ਕਰੋ, ਦੁਆਵਾਂ ਲਓ, ਕਿਉਂਕਿ ਤੁਹਾਡੇ ਕੋਲ ਹੁਣ ਦੁਆਵਾਂ ਹੀ ਰਹਿ ਗਈਆਂ ਹਨ। ਇਹ ਕਹੋ ਕਿ ਤੁਸੀਂ ਬਹੁਤ ਹੀ ਪ੍ਰਯਾਸ ਕਰ ਲਿਆ, ਸਫਲਤਾ ਨਹੀਂ ਮਿਲ ਰਹੀ, ਤਾਂ ਹੁਣ ਇਹ ਵੀ ਕਰਕੇ ਦੇਖ ਲਓ, ਸਫਲਤਾਵਾਂ ਕਦਮ ਚੁੰਮਣਗੀਆਂ ਜੋ ਤੁਹਾਡੇ ਤੋਂ ਬਣੇ। ਅਤੇ ਤੁਹਾਨੂੰ ਦੱਸ ਦਈਏ, ਵੈਸੇ ਤਾਂ ਇਹ ਸਮਾਂ ਤੁਹਾਡੇ ਲਈ ਇੰਨਾ ਚੰਗਾ ਰਹੇਗਾ ਕਿ ਤੁਸੀਂ ਇਸ ਸਮੇਂ ਵਿੱਚ ਸਫਲਤਾਵਾਂ ਦੇ ਕੀਰਤੀਮਾਨ ਸਥਾਪਿਤ ਕਰਨ ਵਿੱਚ ਕਾਮਯਾਬ ਹੋਵੋਗੇ। ਤੁਹਾਡੇ ਉੱਪਰ ਭਗਵਾਨ ਸ਼ਨੀਦੇਵ ਮਿਹਰਬਾਨ ਹਨ। ਦੋਸਤੋ, ਇਹ ਸੀ ਸਾਡੀ ਅੱਜ ਦੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।